ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ panjabfact ਉੱਤੇ। ਸੋ ਅੱਜ ਦੀ ਵੀਡੀਓ ਪੁਰਾਤਨ ਸਿੰਘਾਂ ਦੇ ਕੁਝ ਐਸੇ ਕਾਰਨਾਮਿਆਂ ਦੇ ਬਾਰੇ ਹੈ ਜਿਨ੍ਹਾਂ ਨੂੰ ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ ਔਰ ਤੁਸੀਂ ਸੋਚਣ ਲਈ ਮਜਬੂਰ ਹੋ ਜਾਓਗੇ ਕਿ ਅਸੀਂ ਕਿੰਨਾਂ ਦੇ ਵਾਰਸ ਸੀ ਔਰ ਅੱਜ ਸਾਡਾ ਕੀ ਹਾਲ ਹੋ ਗਿਆ। ਗੱਲ ਕਰਦੇ ਹਾਂ ਦੋਸਤੋ ਅਬਦਾਲੀ ਦੇ ਟਾਈਮ ਦੀ ਇੱਕ ਘਟਨਾ ਦੀ। ਹੋਰ ਵੀ ਕਈ ਘਟਨਾਵਾਂ ਦੱਸਣੀਆਂ ਤੁਹਾਨੂੰ, ਵੀਡੀਓ ਸਾਰੀ ਸੁਣਨਾ, ਸ਼ੇਅਰ ਵੀ ਕਰਨਾ। ਚੈਨਲ ਜਿਨ੍ਹਾਂ ਵੀਰਾਂ ਨੇ ਹਾਲੇ ਤੱਕ ਕੀਤਾ ਨਹੀਂ ਸਬਸਕ੍ਰਾਈਬ, ਉਹ ਜ਼ਰੂਰ ਕਰ ਲਓ ਤੇ ਘੰਟੀ ਵਾਲਾ ਬਟਨ ਵੀ ਦੱਬ ਦਿਓ। ਤਾਂ ਦੋਸਤੋ ਗੱਲ ਹੈਗੀ ਹੈ ਅਬਦਾਲੀ ਦੇ ਟਾਈਮ ਦੀ। ਅਬਦਾਲੀ ਦੇ ਨਾਲ ਇੱਕ ਐਸੀ ਘਟਨਾ ਘਟੀ। ਅਬਦਾਲੀ ਆਪਣੇ ਪੰਜਵੇਂ ਹਮਲੇ ਵੇਲੇ ਹਿੰਦੁਸਤਾਨ ਦੀਆਂ ਸਾਰੀਆਂ ਤਾਕਤਾਂ ਦਾ ਲੱਕ ਤੋੜ ਗਿਆ ਸੀ ਸਿਵਾਏ ਸਿੱਖਾਂ ਤੋਂ। ਘਟਨਾ ਕੀ ਸੀ? ਉਹ ਆਪਣੇ ਮਹਿਲਾਂ ਦੇ ਵਿੱਚ ਸੁੱਤੇ ਹੋਏ ਨੂੰ ਅਬਦਾਲੀ ਨੂੰ ਅਚਾਨਕ ਜਾਗ ਆਈ ਤਾਂ ਫਟਾਫਟ ਕੰਧਾਰ ਤੋਂ ਹੀ ਘੋੜੇ ਤੋਂ ਸਵਾਰ ਹੋ ਕੇ ਆਪਣੇ ਮਹਿਲ ਚੋਂ ਬਾਹਰ ਨਿਕਲ ਆਇਆ। ਇਹਨੂੰ ਨਿਕਲਦਿਆਂ ਦੇਖ ਕੇ ਹੀ ਇਹਦੀ ਹਰਮ ਦੇ ਸਿਪਾਹੀ ਇਹਦੇ ਨਾਲ ਹੋ ਤੁਰੇ, ਜਿਨ੍ਹਾਂ ਵਿੱਚੋਂ ਇੱਕ ਸਿਪਾਹੀ ਇਹਨੇ ਆਪਣੇ ਫੌਜਦਾਰ ਸ਼ਾਹ ਵਲੀ ਖਾਨ ਅਤੇ ਇੱਕ ਬਲੋਚ ਕਬੀਲਿਆਂ ਵੱਲ ਭੇਜਿਆ ਕਿ ਮੇਰੇ ਪਿੱਛੇ ਆ ਕੇ ਮੈਨੂੰ ਮਿਲੋ, ਰਲੋ ਮੇਰੇ ਨਾਲ। ਤਾਂ ਸਾਰਾ ਲਸ਼ਕਰ ਇਹਦੇ ਨਾਲ ਹੀ ਤੇਜ਼ੀ ਨਾਲ ਕਹਿ ਲਈਏ ਵੀ ਰਸਤਾ ਪੰਧ ਮਾਰਦਾ ਹੋਇਆ ਸਿੰਧ ਦਰਿਆ ਦੇ ਨੇੜੇ ਨੂੰ ਆ ਮਿਲਿਆ। ਤਾਂ ਜਿੱਥੋਂ ਇਹ ਸਿੱਧਾ ਲਾਹੌਰ ਗਿਆ, ਪਰ ਇਹ ਰਾਵੀ ਪਾਰ ਕਰਦਿਆਂ ਲਾਹੌਰ ਸ਼ਹਿਰ ਦੇ ਅੰਦਰ ਨਹੀਂ ਵੜਿਆ, ਬਲਕਿ ਇਹਨੇ ਸ਼ਹਿਰ ਦੇ ਬਾਹਰ ਮੱਝਾਂ ਚਰਾਉਣ ਗਏ ਇੱਕ ਬਾਗੀ ਨੂੰ ਪੁੱਛਿਆ। ਉਹ ਕਹਿੰਦਾ ਸਿੱਖ ਕਿੱਧਰ ਹੈ? ਉਹ ਕਹਿੰਦਾ ਮਹਾਰਾਜ ਜ਼ਿਆਦਾ ਨਹੀਂ ਜੇ ਪਤਾ, ਪਰ ਸੂਹ ਜੀ ਇਹ ਆ ਕਿ ਜੰਡਿਆਲੇ ਲਾਗੇ ਬਹੁਤ ਇਕੱਠੇ ਹੋਏ ਬੈਠੇ ਆ। ਤਾਂ ਅਬਦਾਲੀ ਲਾਹੌਰੋਂ ਜਦ ਪਹਾੜ ਵਾਲੇ ਪਾਸੇ ਵਾਲੇ ਥੇਹ ਕੋਲ ਆਇਆ ਤਾਂ ਉਸ ਨਾਲ ਸੰਬੰਧਿਤ ਕਿੱਸਾ ਬੜਾ ਰੋਚਕ ਹੈ, ਜੋ ਕਿ ਪਿੰਡ ਨਾਰਲੇ ਦੇ ਬਜ਼ੁਰਗ ਆਮ ਸੁਣਾਉਂਦੇ ਸੀ ਕਿ ਬਾਬੇ ਸ਼ਾਮ ਸਿੰਘ ਦੇ ਖਨਵਾਦੇ ਦਾ ਭਰਾ ਹੋਇਆ ਚੂੜ ਸਿੰਘ। ਜਦ ਅਬਦਾਲੀ ਚੜ੍ਹ ਕੇ ਆਇਆ ਤਾਂ ਉਹ ਨਾਰਲੇ ਪਿੰਡ ਦੇ ਉੱਤਰ ਦੀ ਬਾਹੀ ਵਾਲੇ ਥੇਹ ਕੋਲ ਆਣ ਕੇ ਖਲੋ ਗਿਆ। ਇੰਨੇ ਨੂੰ ਅਬਦਾਲੀ ਨੂੰ ਚੂੜ ਸਿੰਘ ਲੰਬੜਦਾਰ ਘੋੜੀ ਚੜ੍ਹਿਆ ਆਉਂਦਾ ਦੇਖਿਆ ਤਾਂ ਹਾਕ ਮਾਰ ਕੇ ਅਹਿਲਕਾਰਾਂ ਨੇ ਰੋਕ ਲਿਆ ਉਹਨੂੰ, ਬਾਬੇ ਚੂੜ ਸਿੰਘ ਨੂੰ, ਲੰਬੜਦਾਰ ਨੂੰ, ਤੇ ਪੁੱਛਿਆ, ਭਾਊ ਇਲਾਕਾ ਕਿਵੇਂ ਦਾ ਅੱਗੇ ਤੇ ਜੰਡਿਆਲਾ ਕਿਹੜੇ ਪਾਸੇ ਇੱਥੋਂ? ਉਹ ਬਾਬਾ ਚੂੜ ਸਿੰਘ ਕਹਿੰਦਾ ਮੈਨੂੰ ਨਹੀਂ ਪਤਾ ਖਾਨ ਬਹਾਦਰ। ਲੰਬੜਦਾਰ ਨੇ ਆਪਣਾ ਪਾਸਾ ਰੱਖਿਆ। ਬਾਬੇ ਆਪ ਦੇ ਭਰਾ ਭਤੀਜੇ ਸਾਰੇ ਸਿੱਖ ਸੀਗੇ, ਉਹਨੇ ਵਕਤ ਵਿਚਾਰਿਆ ਵੀ ਚੱਕਰਬਾਜੀ ਪਊਗੀ। ਉਹ ਕਹਿੰਦਾ ਮੈਨੂੰ ਨਹੀਂ ਪਤਾ। ਇੰਨੇ ਨੂੰ ਉੱਥੇ ਕੋਈ ਮਾਈ ਪਾਥੀਆਂ ਪੱਥਣ ਲੱਗੀ ਹੋਈ ਸੀ ਥੇਹ ਉੱਤੇ ਬੈਠੀ। ਤਾਂ ਅਬਦਾਲੀ ਨੇ ਘੋੜੀ ਫੜੀ ਤੁਰੇ ਜਾਂਦੇ ਲੰਬੜਦਾਰ ਵੱਲ ਹੱਥ ਕਰਕੇ ਪੁੱਛਿਆ, ਬੁੱਢੀਏ ਇਹ ਕੌਣ ਸੀ?
ਇਹ ਜੀ ਸਾਡਾ ਲੰਬੜਦਾਰ ਸੀ। ਹੈਂ? ਅਬਦਾਲੀ ਨੇ ਗਾਲ ਕੱਢ ਕੇ ਆਖਿਆ, ਫੜ ਲਓ ਇਹਨੂੰ, ਜਾਵੇ ਨਾ। ਹੁਣ ਅਬਦਾਲੀ ਵੀ ਜਾਣਦਾ ਸੀ ਕਿ ਲੰਬੜਦਾਰ ਨਾਲੋਂ ਭੋਏਂ ਦਾ ਜਾਣਕਾਰ ਹੋਰ ਕੌਣ ਹੋ ਸਕਦਾ। ਇੱਦਾਂ ਅਬਦਾਲੀ ਨੇ ਲੰਬੜਦਾਰ ਸੀ ਜਿਹੜਾ ਕਤਲ ਕਰਵਾਤਾ ਵੀ ਇਹ ਕੰਜਰ ਝੂਠ ਬੋਲਦਾ ਸਿੱਖੜਿਆਂ ਖਾਤਰ। ਤਾਂ ਇੱਦਾਂ ਬਾਬਾ ਚੂਹੜ ਸਿੰਘ ਆਪਣਿਆਂ ਲਈ ਚੁੱਪ ਚਪੀਤੇ ਆਪਣਾ ਸਰੀਰ ਲੇਖੇ ਲਾ ਗਿਆ। ਇਹ ਸੀ ਪਹਿਲੀ ਘਟਨਾ ਦੋਸਤੋ ਬਾਬਾ ਚੂਹੜ ਸਿੰਘ ਦੀ। ਹੁਣ ਦੋਸਤੋ ਦੂਸਰੀ ਸਾਖੀ ਸੁਣੋ ਜਾਟਾਂ ਦੀ। ਤਾਂ ਜਾਟਾਂ ਵਿੱਚੋਂ ਰਾਜਾ ਸੂਰਜਮੱਲ ਸ਼ੇਰ ਵਾਂਗੂ ਹੋਇਆ, ਜਿਹਦੀ ਬਹਾਦਰੀ ਦੀ ਮਿਸਾਲ ਅੱਜ ਵੀ ਜਾਟ ਖਾਪਾਂ ਜਿਹੜੀਆਂ ਹਰਿਆਣੇ ਦੀਆਂ ਉਹ ਦਿੰਦੀਆਂ। ਪਰ ਦੱਖਣ ਗਏ ਖਾਲਸੇ ਨੇ ਕਹਿੰਦੇ ਡੀਕ ਦੇ ਇਲਾਕੇ ਦੇ ਅਲੀਗੜ੍ਹ ਕਿਲ੍ਹੇ 'ਚ ਘੇਰ ਲਿਆ ਇਹਨੂੰ। ਪਰ ਉਹਨੇ ਆਪਣੀ ਮੋਹਰ ਦਿਖਾਈ ਕਿ ਮੈਂ ਜਾਟ ਜਾਟ ਹਾਂ, ਜੱਟ ਭਰਾ, ਆਪ ਗੁਰੂ ਦਾ ਸਿੱਖ ਹਾਂ, ਆਪਣਾ ਕਾਹਦਾ ਵੈਰ। ਇੰਨਾ ਆਖ ਕੇ ਉਹਨੇ ਸੱਤ ਲੱਖ ਰੁਪਈਆ ਰਸਦਾਂ ਲਈ ਖਾਲਸੇ ਦੇ ਡੇਰੇ ਭੇਜਣਾ ਮਨਜ਼ੂਰ ਕੀਤਾ। ਬਾਹਰ ਆ ਕੇ ਉਹ ਜੱਸਾ ਸਿੰਘ ਆਹਲੂਵਾਲੀਏ ਨੂੰ ਮਿਲਿਆ, ਪਰ ਬੁੱਢਾ ਦਲ ਦੀ ਮਰਿਆਦਾ ਕਿ ਬੁੱਢੇ ਦਲ ਦਾ ਜਥੇਦਾਰ ਕਿਸੇ ਨੂੰ ਨਾ ਤਾਂ ਹੱਥ ਮਿਲਾ ਸਕਦਾ ਤੇ ਨਾ ਹੀ ਕਿਸੇ ਦੇ ਗਲੇ ਮਿਲ ਸਕਦਾ। ਇਸ ਲਈ ਉਹ ਦੂਰੋਂ ਫਤਿਹ ਗਜਾ ਕੇ ਬਾਬਾ ਸ਼ਾਮ ਸਿੰਘ ਦੇ ਡੇਰੇ ਵੱਲ ਤੁਰ ਪਿਆ, ਜਿੱਥੇ ਜਾ ਕੇ ਜਥੇਦਾਰ ਦੀ ਬਖਸ਼ਿਸ਼ ਭਰੀ ਨੂਰਾਨੀ ਦੇਖ ਉਹਦੇ ਹਿਰਦੇ ਦੇ ਵਿੱਚ ਮੋਹ ਜਾਗ ਗਿਆ ਆ ਜਾਟ ਦੇ, ਸੂਰਜਮੱਲ ਦੇ। ਤਾਂ ਉਹਦੇ ਮਨ 'ਚ ਆਇਆ ਕਿ ਮੈਂ ਜਥੇਦਾਰ ਸ਼ਾਮ ਸਿੰਘ ਨਾਰਲੇ ਦੇ ਗਲੇ ਮਿਲਾਂ। ਪਰ ਜਥੇਦਾਰ ਸ਼ਾਮ ਸਿੰਘ ਨੇ ਵੀ ਉਹੀ ਆਖਿਆ ਜੋ ਪੰਥ ਪਾਤਸ਼ਾਹ ਦੇ ਬੋਲ ਸੀ ਕਿ ਮਹਾਰਾਜ ਨੇ ਤੋਂ ਮੋਨੇ ਕਰ ਆਹਾਰ ਨਹੀਂ ਲੈਣਾ ਤੋਂ ਮਨਾ ਕੀਤਾ, ਇਹ ਮੋਨ ਘੋਨ ਨੂੰ ਮੈਂ ਗਲੇ ਮਿਲਾਂ ਇਹ ਹੋ ਹੀ ਨਹੀਂ ਸਕਦਾ। ਸ਼ਾਮ ਸਿੰਘ ਕੋ ਮੈਂ ਮਿਹੋਂ ਗਲੇ ਨਾਹੀ ਤੋਂ ਜਾਊਂ ਘਰ ਮੁੜ ਚਲੋ। ਤਾਂ ਸੂਰਜਮੱਲ ਕਹਿੰਦਾ ਕਿ ਸ਼ਾਮ ਸਿੰਘ ਨੂੰ ਕਹੋ ਕਿ ਮੈਂ ਜੱਫੀ ਪਾ ਕੇ ਮਿਲਣਾ ਹੀ ਮਿਲਣਾ, ਨਹੀਂ ਮੈਂ ਨਾਰਾਜ਼ ਹੋ ਕੇ ਵਾਪਸ ਚੱਲਿਆ ਆਪਣੇ ਮਹਿਲੀਂ। ਰਾਜਾ ਸੂਰਜਮੱਲ ਵੀ ਅੜ ਗਿਆ, ਜੱਟ ਸੀ। ਤਾਂ ਫਿਰ ਖਾਲਸੇ ਨੇ ਤਰਲਾ ਮਾਰਿਆ ਤਾਂ ਪੰਜ ਸਿੰਘਾਂ ਨੇ ਮਹਾਰਾਜ ਦੀ ਹਜ਼ੂਰੀ ਬਹਿ ਕੇ ਗੁਰਮਤਾ ਪਾਇਆ ਤੇ ਵਿਚਕਾਰਲਾ ਰਾਹ ਕੱਢਿਆ, ਜਿਹਨੂੰ ਸਰਦਾਰ ਸ਼ਾਮ ਸਿੰਘ ਨੇ ਮੰਨ ਲਿਆ। ਕਹੀ ਪੰਥ ਸ਼ਾਮ ਸਿੰਘ ਮੰਨ ਲਈ। ਜੱਟ ਸੂਰਜਮੱਲ ਨੂੰ ਪਹਿਲਾਂ ਤਨਖਾਹ ਲਗਾ ਕੇ ਸਰੋਪਾ ਭੇਟ ਕੀਤਾ ਗਿਆ, ਜੋ ਉਹਨੇ ਆਪਣੀ ਜਾਟ ਪਗੜੀ ਨੂੰ ਲਾਹ ਕੇ ਆਪਣੇ ਸਿਰ ਉੱਤੇ ਸਜਾਇਆ। ਉਸ ਸਰੋਪੇ ਦੇ ਸਿਰ ਉੱਤੇ ਬੰਨ੍ਹਣ ਮਗਰੋਂ ਹੀ ਜਥੇਦਾਰ ਸ਼ਾਮ ਸਿੰਘ ਨਾਰਲਾ ਸੂਰਜਮੱਲ ਜਾਟ ਨੂੰ ਫਿਰ ਜੱਫੀ ਪਾ ਕੇ ਮਿਲਿਆ ਸੀ ਤੇ ਉਹਦੇ ਅੰਦਰ ਨੂੰ ਉਹਨੇ ਸ਼ਾਂਤ ਕੀਤਾ। ਸੂਰਜਮੱਲ ਸਰਦਾਰ ਜੀ ਦੇ ਕੋਲ ਪੰਥ ਦੇ ਗੱਦੀ ਵਾਲੇ ਘੋੜਿਆਂ ਵਾਸਤੇ ਦੋ ਜੋੜੀ ਸੁਨਹਿਰੀ ਕਾਠੀਆਂ ਲਿਆਇਆ ਤੇ ਪੰਜ ਲੱਖ ਮਾਮਲੇ ਵਿੱਚੋਂ ਤਿੰਨ ਲੱਖ ਖਾਲਸੇ ਨੂੰ ਨਜ਼ਰਾਨਾ ਭੇਟ ਕਰਕੇ ਚਲਿਆ ਗਿਆ।
ਇਸ ਨਜ਼ਰਾਨੇ ਨੂੰ ਲੈ ਕੇ ਸਾਰੇ ਮਿਸਲਦਾਰ ਬਾਪੂ ਵੱਲੋਂ ਲਿਆਂਦੀਆਂ ਮਠਿਆਈਆਂ ਦੇਖ ਬੱਚੇ ਆਪਸ ਵਿੱਚ ਲੜ ਪੈਂਦੇ ਨੇ, ਉੱਦਾਂ ਲੜ ਪਏ, ਜਿਹਨੂੰ ਜਥੇਦਾਰ ਸਰਦਾਰ ਸ਼ਾਮ ਸਿੰਘ ਨੇ ਸਿਆਣੇ ਬਜ਼ੁਰਗਾਂ ਵਾਂਗ ਸਾਰਿਆਂ 'ਚ ਫਿਰ ਵੰਡਤਾ ਤੇ ਕੁਝ ਰੁਪਈਏ ਸਤਿਗੁਰੂ ਗੁਰੂ ਰਾਮਦਾਸ ਦੇ ਘਰ ਨੂੰ ਭੇਜ ਦਿੱਤੇ। ਹੁਣ ਗੱਲ ਕਰਦੇ ਹਾਂ ਦੋਸਤੋ ਮੋਰਿੰਡੇ ਦੀ। ਮੋਰਿੰਡਾ ਸ਼ਹਿਰ ਹੈ ਜਿਹੜਾ, ਉਹਦੇ ਬਾਰੇ। ਸਿੱਖਾਂ ਨੇ ਮੋਰਿੰਡਾ, ਜਿਹੜਾ ਕਿ ਉਸ ਵੇਲੇ ਕਸਬਾ ਹੁੰਦਾ ਸੀ, ਪਰ ਇੱਥੇ ਗਿਲਜੇ ਤੇ ਰੰਗੜਾਂ ਦੀ ਸਰਕਾਰ ਹੁੰਦੀ ਸੀ। ਦਲ ਪੰਥ ਬਹੀਰ ਵਿੱਚ ਰਹਿਣ ਵਾਲਾ ਭਾਈ ਦਲ ਸਿੰਘ ਤੇ ਰਣ ਸਿੰਘ, ਜੋ ਕਿ ਇਸੇ ਇਲਾਕੇ ਦੇ ਸਨ, ਇਹਨਾਂ ਦੇ ਨਾਲ ਸਲਾਹ ਕਰਕੇ ਸਿੱਖਾਂ ਨੇ ਸਭ ਤੋਂ ਪਹਿਲਾਂ ਇਸ ਪਿੰਡ ਨੂੰ ਨਿਸ਼ਾਨਾ ਬਣਾਇਆ, ਯਾਨੀ ਕਿ ਮੋਰਿੰਡੇ ਨੂੰ, ਕਿਉਂਕਿ ਇੱਥੋਂ ਦੇ ਥਾਣੇਦਾਰ ਨੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ 'ਚ ਹਿੱਸਾ ਪਾਇਆ ਸੀ। ਤਾਂ ਇਸ ਹਮਲੇ ਵਿੱਚ ਇਹ ਸਾਰਾ ਪ੍ਰਸੰਗ ਸੁਣ ਕੇ ਜਥੇਦਾਰ ਜੱਸਾ ਸਿੰਘ ਆਹਲੂਵਾਲੀਆ ਥੋੜ੍ਹਾ ਗਿਲਜਿਆਂ ਕਰਕੇ ਝਿਜਕ ਕਰਦਾ ਸੀ ਕਿ ਪੰਥ ਦਾ ਜ਼ਿਆਦਾ ਨੁਕਸਾਨ ਨਾ ਹੋ ਜਾਵੇ, ਕਿਉਂਕਿ ਨੇੜੇ ਸਰਹੰਦ ਸੀ ਜਿੱਥੇ ਗਿਲਜੇ ਕੌਮ ਦੇ ਬਸ਼ਿੰਦੇ ਰਾਜ ਕਰਦੇ ਸੀਗੇ। ਗਿਲਜੇ ਬੜੀ ਤਕੜੀ ਕੌਮ ਮੰਨੀ ਗਈ ਹੈ ਅਫਗਾਨਾਂ ਦੀ। ਪਰ ਉਦੋਂ ਜਥੇਦਾਰ ਝਿਜਕ ਨਹੀਂ ਮੰਨ ਸਕਦੇ, ਕਿਉਂਕਿ ਸਿੱਖਾਂ ਦਾ ਜਥੇਦਾਰ ਬਣਨ ਦੇ ਕੁਝ ਗੁਣ ਹੁੰਦੇ ਆ। ਪਹਿਲਾ ਗੁਣ, ਅੰਤਾਂ ਦਾ ਧੀਰਜਵਾਨ ਹੋਵੇ ਜਥੇਦਾਰ। ਦੂਜਾ, ਸੋਝ ਨੂੰ ਮਾਣਨ ਦਾ ਸ਼ੌਕੀਨ ਹੋਵੇ, ਘੱਟ ਤੋਂ ਘੱਟ ਨੁਕਸਾਨ ਕਰਵਾਵੇ, ਬੋਲਾਂ ਰਾਹੀਂ ਘੱਟ ਤੋਂ ਘੱਟ ਬੋਲੇ ਪਰ ਕਿਰਦਾਰ ਰਾਹੀਂ ਸਭ ਤੋਂ ਵੱਧ ਬੋਲੇ। ਸਿੱਖ ਸਿਪਾਹੀ ਸੁਰਤ ਭੂੰਡਾਂ ਦੇ ਖੱਖਰ ਹੁੰਨੇ, ਇਹਨੂੰ ਸੰਭਾਲਣ ਦਾ ਉਹਨੂੰ ਢੰਗ ਆਉਂਦਾ ਹੋਵੇ, ਮਰਨ ਲਈ ਸਭ ਤੋਂ ਪਹਿਲਾਂ ਹੋਵੇ ਤੇ ਲੁੱਟਵਾਰੀ ਸਭ ਤੋਂ ਪਿੱਛੇ। ਇਹ ਗੁਣ ਹੁੰਨੇ ਆ ਜਥੇਦਾਰ ਦੇ। ਤਾਂ ਪੰਥ ਦੇ ਬਹੀਰ ਦੇ ਕੁਝ ਸਿੰਘ ਜਾ ਕੇ ਪਿੰਡ ਪਾਣੀ ਪੀਣ ਲੱਗੇ ਮੋਰਿੰਡੇ, ਤਾਂ ਅੱਗੋਂ ਰੰਗੜ ਬੁਰਜ ਉੱਤੇ ਚੜ੍ਹੇ ਹੋਏ ਸੀ। ਉਹਨਾਂ ਰੰਗੜਾਂ ਨੇ ਇੱਕ ਚੰਮ ਦੀ ਬਣੀ ਹੋਈ ਕਾਲੀ ਰੱਸੀ ਘੁਮਾ ਕੇ ਸਿੰਘਾਂ ਨੂੰ ਦਿਖਾਈ ਤੇ ਆਖਿਆ, ਉਹ ਕਹਿੰਦਾ, ਜੱਟੋ ਅਸੀਂ ਰਾਜਪੂਤ ਹੁੰਨੇ ਆ, ਆਹ ਵੇਖ ਲਓ ਤੁਹਾਡੇ ਗੁਰੂ ਦੇ ਜਵਾਕਾਂ ਦੇ ਚਮੜੇ ਦਾ ਰੱਸਾ ਬਣਾਇਆ ਹੋਇਆ, ਹੁਣ ਆਪ ਦੇ ਚੰਮ ਦਾ ਰੱਸਾ ਬਣਾਉਣ ਆਏ ਤੁਸੀਂ ਇੱਥੇ। ਤਾਂ ਇੰਨੀ ਗੱਲ ਸੁਣਦਿਆਂ ਹੀ ਭਾਈ ਰਣ ਸਿੰਘ ਘੜੂਏ ਦਾ ਜਿਹੜਾ ਵਾਸੀ ਸੀਗਾ, ਘੜੂਆ ਮੋਰਿੰਡੇ ਦੇ ਨਾਲੇ ਆ, ਉਹਨੂੰ ਗੁੱਸਾ ਆ ਗਿਆ। ਤਾਂ ਉਹਦਾ ਬੋਲ ਬੜਾ ਉੱਚੀ ਸੁਣਦਾ ਸੀਗਾ, ਮਤਲਬ ਕਿ ਉਹਨੇ ਉੱਤੇ ਨੂੰ ਮੂੰਹ ਕਰਕੇ ਬੋਲਿਆ, ਕਹਿੰਦਾ ਜੇ ਐਡੀ ਰਾਜਪੂਤ ਐਨੇ ਪਿਓ ਦੇ ਪੁੱਤ ਐ ਤੁਸੀਂ ਤਾਂ ਥੱਲੇ ਆ ਕੇ ਗੜਾਓ। ਤਾਂ ਇਹ ਗੱਲ ਸੁਣਦਿਆਂ ਰੰਗੜਾਂ ਨੇ ਫੈਰ ਖੋਲ੍ਹਤਾ, ਜੋ ਕਿ ਸਿੱਧਾ ਆ ਕੇ ਬਾਬੇ ਤਾਰਾ ਸਿੰਘ ਘੇਬੇ ਦੇ ਲੱਗਿਆ। ਇਹ ਝੜੱਪ ਦੀ ਗੱਲ ਸੁਣ ਕੇ ਬਾਬਾ ਚੜ੍ਹਤ ਸਿੰਘ ਨੇ ਪਹਿਲਾਂ ਇੱਕ ਸਿੰਘ ਭੇਜਿਆ ਕਿ ਦਲ ਪੰਥ ਦਾ ਪੜਾਅ ਲਾਓ। ਮੁੜ ਕੇ ਆਪ ਸਿੱਧਾ ਜਥੇਦਾਰ ਜੱਸਾ ਸਿੰਘ ਆਹਲੂਵਾਲੀਏ ਪੰਥ ਪਾਤਸ਼ਾਹ ਦੇ ਕੋਲ ਗਿਆ ਤੇ ਆਖਣ ਲੱਗਾ, ਉਹ ਕਹਿੰਦਾ ਲੜਨਾ ਲੜਨਾ ਕਿ ਨਹੀਂ? ਮੈਂ ਲੱਗਾ ਕਹਿੰਦਾ ਜਥੇਦਾਰ ਸਾਹਿਬ ਜੀ ਇਹਨਾਂ ਦੇ ਗਲ ਪੈਣ, ਅਜੇ ਵੀ ਲਿਹਾਜ਼ ਰੱਖ ਜਾਈਏ ਤਾਂ ਮਾੜੀ ਗੱਲ। ਹੂ ਬਹੂ ਸ਼ਬਦ ਕਰੋੜਾ ਸਿੰਘ ਨੇ ਜਾ ਕੇ ਜਥੇਦਾਰ ਸ਼ਾਮ ਸਿੰਘ ਨੂੰ ਆਖੇ। ਤਾਂ ਰੰਗੜ ਸਾਹਿਬਜ਼ਾਦਿਆਂ ਦੇ ਚੰਮ ਦੇ ਰੱਸੇ ਬਣਾ ਕੇ ਡੰਗਰ ਬੰਨ੍ਹਦੇ ਫਿਰਦੇ ਆ, ਹੁਣ ਤਾਂ ਸਾਡੇ ਜਿਉਣ ਤੇ ਤਿਰਸਕਾਰ ਹੈ। ਕਹਿੰਦਾ ਵੀ ਹੁਣ ਕਾਹਦਾ ਜਿਉਣਾ, ਕਹਿੰਦਾ ਉਹ ਇੱਦਾਂ ਕਹਿੰਦੇ ਸਾਨੂੰ।
ਜੱਸਾ ਸਿੰਘ ਪੈ ਸਿੰਘ ਕਲਾਇਓ, ਕਰਾਇਓ ਡੇਰਾ ਅਬ ਅੱਗੋਂ ਨਾ ਜਾਇਓ। ਪਾਸ ਬਾਬਾ ਚੜ੍ਹਤ ਸਿੰਘ ਆਪ ਸੋ ਪਹੁੰਚਿਓ, ਮਾਰੋ ਮੁਰੰਡੈ ਅਬ ਬਨੈ ਨਾ ਸੋਚਿਓ। ਸ਼ਾਮ ਸਿੰਘ ਪੈ ਆਪ ਜਾਤੈ ਕਰੋੜਾ ਸਿੰਘ ਸਮਝਾਏ, ਸਭ ਬਿਰਤੰਤ ਸੁਣਾਏ ਕਿ ਹੱਲਾ ਦਿਓ ਕਰਾਏ। ਤਾਂ ਇਸ ਹਮਲੇ ਦੇ ਵਿੱਚ ਸਿੰਘਾਂ ਦੇ ਹੱਥ ਵਦਾਨ ਹਥੌੜੇ ਆਏ, ਜਿਨ੍ਹਾਂ ਦੇ ਨਾਲ ਇਹ ਲੁਹਾਰ ਭਾਂਡੇ ਵਗੈਰਾ ਬਣਾਉਂਦੇ ਸੀ। ਇਹ ਹਥੌੜੇ ਫੜ ਕੇ ਸਤਿਗੁਰੂ ਦੇ ਬਚਨ ਜੈਨ ਖਾਂ ਤੇ ਮੈਨ ਖਾਂ ਥਾਣੇਦਾਰ, ਜਿਨ੍ਹਾਂ ਨੇ ਸਾਹਿਬਜ਼ਾਦੇ ਫੜ ਕੇ ਲਿਆਂਦੇ ਸੀਗੇ, ਇਹਨਾਂ ਦੀ ਜੜ ਸੁੱਕ ਜੂਗੀ। ਇਹਨੂੰ ਪੂਰਿਆਂ ਕਰਨ ਦਾ ਚਾਅ ਕਰਕੇ ਇੱਕ ਦੂਜੇ ਤੋਂ ਉੱਤੇ ਹੋ ਕੇ ਜਿਹੜੇ ਪਿੱਛੇ ਦੇਖਦੇ ਸੀ ਉਹ ਵੀ ਭੱਜ ਭੱਜ ਕੇ ਅੱਗੇ ਆ ਰਹੇ ਸਨ ਵੀ ਹੁਣ ਛੱਡਣਾ ਨਹੀਂ ਇਹਨਾਂ ਨੂੰ। ਤਾਂ ਇਹਨਾਂ ਦੋਹਾਂ ਨੂੰ ਫੜ ਕੇ ਸਿਰ 'ਚ ਹਥੌੜੇ ਮਾਰ ਮਾਰ ਕੇ ਇਹਨਾਂ ਨੂੰ ਮਾਰਿਆ ਫਿਰ ਥਾਣੇਦਾਰਾਂ ਨੂੰ। ਇਸ ਮਗਰੋਂ ਵਾਰੀ ਆਈ ਪੰਚਾਂ ਸਰਪੰਚਾਂ ਦੀ। ਇਹਨਾਂ ਸਾਰਿਆਂ ਨੂੰ ਖਾਲਸੇ ਨੇ ਭੂੰਜੇ ਲਟਾ ਕੇ ਇਹਨਾਂ ਦੇ ਮੱਥੇ 'ਚ ਜਿਹੜੇ ਥੌੜੇ ਸੀਗੇ ਉਹ ਮਾਰ ਕੇ ਇਹਨਾਂ ਦੇ ਮਗਜ ਦਿਮਾਗ ਬਾਹਰ ਕੱਢੇ ਤੇ ਉਹਨਾਂ ਉੱਤੇ ਥੁੱਕਿਆ। ਤਾਂ ਇਹਨਾਂ ਮਗਰੋਂ ਇਹਨਾਂ ਦੇ ਮੁੰਡੇ ਫੜ ਕੇ ਲਿਆਂਦੇ ਫਿਰ ਉਹੀ ਜਿਨ੍ਹਾਂ ਨੇ ਸਾਹਿਬਜ਼ਾਦਿਆਂ ਦੇ ਚੰਮ ਦੀ ਰੱਸੀ ਵਿਖਾਈ ਸੀਗੀ ਸਿੰਘਾਂ ਨੂੰ। ਤਾਂ ਇਹਨਾਂ ਨੇ ਹਥੌੜੇ ਮਾਰਨ ਤੋਂ ਪਹਿਲਾਂ ਇਹਨਾਂ ਨੂੰ ਸੁਹਾਗਿਆਂ ਨਾਲ ਬੰਨਿਆ, ਇਹਨਾਂ ਦਾ ਚੰਮ ਉਤਾਰਿਆ ਪਹਿਲਾਂ, ਜਿਹਦੇ ਮਗਰੋਂ ਇਹਨਾਂ ਦੇ ਪੈਰਾਂ ਵੱਲੋਂ ਸ਼ੁਰੂ ਕਰਕੇ ਸਿਰ ਵੱਲ ਨੂੰ ਖੜ ਕੇ ਹਥੌੜੇ ਮਾਰੇ ਗਏ। ਤੀਸਰੀ ਵਾਰੀ ਆਈ ਬੀਬੀਆਂ ਤੇ ਜਵਾਕਾਂ ਦੀ। ਇਹਨਾਂ ਜਵਾਕਾਂ ਵੱਲ ਵੇਖ ਕੇ ਇੱਕ ਹਿੰਦੂ ਬੋਲਿਆ, ਖਾਲਸਾ ਤੇ ਮਾਲਕੋ ਬਾਲ ਨਹੀਂ ਮਾਰਦਾ ਸੁਣੀਂਦਾ, ਵੀ ਖਾਲਸਾ ਖਾਲਸਾ ਤੇ ਖਾਲਸੇ ਦੀ ਮਰਿਆਦਾ ਹੁੰਦੀ ਹੈ, ਇਹਦੇ ਵਿੱਚ ਜੇ ਮਿਲਾਓਗੇ ਉਹ ਉਹਦੀ ਤਸਵੀਰ ਬਣਾ ਲੈਂਦਾ। ਖਾਲਸਾ ਭਲਿਆਂ ਨਾਲ ਦੇਵਤਾ ਤੇ ਮਾੜਿਆਂ ਲਈ ਦੈਂਤ ਹੈ। ਖਾਲਸੇ ਦੀ ਤਸੀਰ ਹੈ, ਜੇ ਕੋ ਮਾਰੇ ਈਟ ਢੀਮ ਪੱਥਰ ਹਨੈ ਰਸਾਏ। ਫੇਰ ਖਾਲਸੇ ਨੇ ਤੇਗ ਫੜ ਲਈ। ਤੇਗ ਦੀ ਧਾਰ ਤੋਂ ਬਚਣ ਦੀ ਨਿਸ਼ਾਨੀ ਬੋਦੀ ਜਿਹੜੀ ਇਹ ਰੱਖੀ ਗਈ। ਜਿਹਦੇ ਜਿਹਦੇ ਬੋਦੀ ਸੀਗੀ ਸਿਰਫ ਉਹੀ ਬਖਸ਼ਿਆ ਗਿਆ ਮਰੰਡੇ ਚੋਂ, ਬਾਕੀ ਸਾਰੀ ਜਮ ਘਾਟ ਦੇ ਸਮੁੰਦਰ ਮਾ ਸੁੱਟ ਦਿੱਤੇ ਗਏ ਮਾਰਤੇ। ਇਹਨਾਂ ਰੰਗੜਾਂ ਦੇ ਚੰਮ ਦੇ ਰੱਸੇ ਵੱਟ ਕੇ ਰੁੱਖਾਂ ਉੱਤੇ ਉਲਟੇ ਟੰਗ ਕੇ ਬੰਨੇ ਫਿਰੇ ਮਰੰਡੇ 'ਚ। ਰੰਗੜਾਂ 'ਚੋਂ ਇੱਕ ਨੇ ਹਾਅ ਦਾ ਨਾਅਰਾ ਮਾਰਿਆ ਸੀ ਕਿ ਸਾਹਿਬਜ਼ਾਦੇ ਬੱਚੇ ਨੇ ਨਾ ਫੜਾਓ। ਖਾਲਸੇ ਨੇ ਉਹ ਵੀ ਮਲੇਰਕੋਟਲੇ ਨਵਾਬ ਵਾਂਗੂ ਬਖਸ਼ ਦਿੱਤਾ। ਇਸ ਹਮਲੇ ਦੇ ਵਿੱਚ ਸਿੰਘਾਂ ਅੰਦਰ ਇੰਨਾ ਜੋਸ਼ ਸੀ ਕਿ ਰੰਗੜਾਂ ਦੀ ਪੁੱਟੀ ਖਾਈ ਸਿੰਘਾਂ ਲਈ ਖਲ ਅਤੇ ਇਹਨਾਂ ਦੀਆਂ ਅਟਾਰੀਆਂ ਟਿੱਬੇ ਬਣ ਗਏ ਸੀ। ਇਸ ਸੋਧੇ ਨੇ ਪੰਥ ਦਾ ਮਨੋਬਲ ਸੀ ਜਿਹੜਾ ਇਹ ਹਜ਼ਾਰਾਂ ਗੁਣਾ ਉੱਚਾ ਚੱਕਤਾ ਸੀਗਾ। ਇਸ ਹੱਲੇ ਦੇ ਮਹੀਨਿਆਂ ਵਿੱਚ ਸਿੱਖਾਂ ਨੇ ਸਰਹੰਦ ਤੇ ਜਲੰਧਰ ਉੱਤੇ ਹੱਲਾ ਕੀਤਾ। ਲੱਛਮੀ ਦੇ ਰਹਿਣ ਤੇ ਜੈਨ ਖਾਨ ਦਾ ਸਾਰਾ ਡੇਰਾ ਲੁੱਟਿਆ। ਅਕਤੂਬਰ ਸੋਲਾਂ ਸਤਾਰਾਂ ਦੇ ਵੇਲੇ ਸਿੱਖਾਂ ਦੇ ਨਾਲ ਅਬਦਾਲੀ ਦੀ ਆਖਰੀ ਇੱਕ ਲਹੂ ਡੋਲ੍ਹਵੀਂ ਜੰਗ ਹੋਈ।
ਇਸ ਜਗ੍ਹਾ ਉੱਤੇ ਖਾਲਸਾ ਕਾਲਜ ਅਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀ ਜ਼ਮੀਨ ਹੈ। ਉਸ ਜਗ੍ਹਾ ਉੱਤੇ ਇਸ ਜੰਗ ਨੂੰ ਲਾਲ ਦਿਨ ਦੀ ਜੰਗ ਵੀ ਆਖਦੇ। ਇਹ ਜੰਗ ਇੰਨੀ ਜ਼ਿਆਦਾ ਕਹਿੰਦੇ ਭਿਅੰਕਰ ਸੀ ਕਿ ਦੁਨੀਆ ਦੀ ਸਭ ਤੋਂ ਵੱਡੀ ਤਾਕਤ ਦਾ ਮਾਲਕ ਮਰਾਠੇ, ਮੁਗਲ, ਜਾਟ ਕੌਮਾਂ ਨੂੰ ਮਿੱਟੀ ਨੱਕ ਰਗੜਾਉਣ ਵਾਲਾ ਅਬਦਾਲੀ ਭਰੇ ਮੈਦਾਨ ਚੋਂ ਦੌੜ ਕੇ ਲਾਹੌਰ ਜਾ ਕੇ ਲੁਕਿਆ ਸੀਗਾ। ਬਜ਼ੁਰਗ ਇਸ ਲਈ ਬਹਾਦਰ ਨਹੀਂ ਸਨ ਕਿ ਉਹਨਾਂ ਨੇ ਕਿਰਪਾਨਾਂ ਦੀਆਂ ਮਾਰਾਂ ਮਾਰੀਆਂ, ਬਲਕਿ ਉਹਨਾਂ ਨੇ ਜਿਨ੍ਹਾਂ ਦੇ ਸੀਨੇ ਬੰਨੇ ਉਹ ਆਪਣੇ ਆਪ 'ਚ ਮਹਾਬਲੀ ਸੀਗੇ, ਮਤਲਬ ਕਿ ਜਿਹੜੇ ਮਾਰੇ ਆ ਸਿੰਘਾਂ ਨੇ। ਇਸ ਜੰਗ ਦਾ ਇੱਕ ਵਾਕਾ ਬਜ਼ੁਰਗ ਦੱਸਦੇ ਕਿ ਦੋਵੇਂ ਪਾਸੇ ਮੋਰਚਾਬੰਦੀ ਹੋ ਕੇ ਜੰਗ ਦੀਆਂ ਤਿਆਰੀਆਂ ਚੱਲ ਰਹੀਆਂ ਸੀ। ਸਰਦਾਰ ਚੜ੍ਹਤ ਸਿੰਘ ਤਿਆਰੀ ਕਰਦੇ ਕਰਦੇ ਇੱਕ ਘੋੜੇ ਦੇ ਭੱਜਣ ਦੀ ਆਵਾਜ਼ ਸੁਣਦੇ ਨੇ, ਜਿਸ ਤੇ ਇੱਕ ਸਿੰਘ ਸਵਾਰ ਸੀ। ਆਵਾਜ਼ ਆਉਂਦੀ ਹੈ, ਧੰਨ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ। ਫੇਰ ਉਹ ਨਾਲੇ ਅਬਦਾਲੀ ਵੱਲ ਘੋੜਾ ਭਜਾਉਂਦਾ ਤੇ ਨਾਲੇ ਲਗਾਤਾਰ ਸ਼ਬਦ ਦਾ ਉਚਾਰਨ ਕਰ ਰਿਹਾ ਏ, ਨੀਕੀ ਕੀਰੀ ਮੈਂ ਕਲ ਰਾਖੈ, ਭਸਮ ਕਰੇ ਲਸ਼ਕਰ ਕੋਟ ਲੱਖ ਹੈ। ਤਾਂ ਅਬਦਾਲੀ ਇਹ ਦੇਖ ਕੇ ਵੀ ਸਿੱਖੜਾ ਚੜ੍ਹਦਾ ਆ ਰਿਹਾ ਏ, ਸਿਪਾਹੀਆਂ ਨੂੰ ਉਹ ਸਿੰਘ ਨੂੰ ਰੋਕਣ ਲਈ ਕਹਿੰਦਾ। ਸਿੰਘ ਨੇ ਕਮਰ ਕਸੇ ਚੋਂ ਕਮੰਦ ਕੋਰੜਾ ਕੱਢਿਆ ਤੇ ਅਬਦਾਲੀ ਨੂੰ ਕਿਹਾ ਕਿ ਜਿਸ ਸਰੋਵਰ ਚੋਂ ਅਕਾਲ ਪੁਰਖ ਆਪ ਗਾਰ ਕੱਢਦਾ, ਤੂੰ ਉਹ ਸਰੋਵਰ ਨੂੰ ਪੂਰ ਕੇ ਆਇਆ, ਅੱਜ ਛੱਡਦਾ ਨਹੀਂ ਤੈਨੂੰ। ਨਾਲ ਹੀ ਕਮੰਦ ਕੋਰੜਾ ਘੁਮਾਉਂਦਾ ਅਬਦਾਲੀ ਵੱਲ ਵਧਿਆ। ਜਿੱਧਰ ਜਾਏ ਅਫਗਾਨਾਂ ਦੇ ਆਹੂ ਲਾਹੀ ਜਾਏ। ਤਾਂ ਕੋਈ ਪੇਸ਼ ਨਾ ਜਾਂਦੀ ਦੇਖ ਕੇ ਅਨੇਕਾਂ ਹੀ ਗੋਲੀਆਂ ਸਿੰਘ ਵੱਲ ਚੱਲੀਆਂ। ਸਿੰਘ ਨੇ ਜ਼ਖਮੀ ਹੋਏ ਨੇ ਘੋੜਾ ਪਿੱਛੇ ਮੋੜ ਲਿਆ। ਅਬਦਾਲੀ ਨੇ ਸੁੱਖ ਦਾ ਸਾਹ ਲਿਆ, ਪਰ ਸਰਦਾਰ ਚੜ੍ਹਤ ਸਿੰਘ ਨੂੰ ਪਤਾ ਸੀ ਕਿ ਸਿੰਘ ਪਿੱਛੇ ਨਹੀਂ ਭੱਜ ਰਿਹਾ। ਕੁਝ ਦੂਰ ਜਾ ਕੇ ਸਿੰਘ ਨੇ ਇੱਕਦਮ ਘੋੜੇ ਦੇ ਕੰਨਾਂ 'ਚ ਕੁਝ ਕਿਹਾ ਤੇ ਤੂਫਾਨ ਦੀ ਤਰ੍ਹਾਂ ਘੋੜਾ ਦੁਬਾਰਾ ਅਬਦਾਲੀ ਵੱਲ ਭਜਾਇਆ। ਇੱਕਦਮ ਘੋੜੇ ਨੇ ਅਬਦਾਲੀ ਦੇ ਘੇਰੇ ਦੇ ਉੱਪਰ ਦੀ ਅਬਦਾਲੀ ਵੱਲ ਛਾਲ ਮਾਰੀ। ਦੁਬਾਰਾ ਫਿਰ ਗੋਲੀਆਂ ਦਾ ਮੀਂਹ ਸਿੰਘ ਤੇ ਘੋੜੇ ਉੱਪਰ ਹਵਾ 'ਚ ਹੀ ਵਰਨ ਲੱਗਾ। ਸਿੰਘ ਜ਼ਖਮੀ ਹੋ ਕੇ ਹਵਾ 'ਚੋਂ ਘੋੜੇ ਤੋਂ ਥੱਲੇ ਡਿੱਗਾ, ਪਰ ਡਿੱਗਦੇ ਡਿੱਗਦੇ ਨੇ ਵੀ ਕਟਾਰ ਕੱਢ ਕੇ ਅਬਦਾਲੀ ਵੱਲ ਚਲਾਈ। ਤਾਂ ਜਹਾਨ ਖਾਂ ਨੇ ਇੱਕਦਮ ਅਬਦਾਲੀ ਦੇ ਅੱਗੇ ਇੱਕ ਸਿਪਾਹੀ ਨੂੰ ਕਰਤਾ ਤੇ ਕਟਾਰ ਸਿੱਧੀ ਜਾ ਕੇ ਸਿਪਾਹੀ ਦੀ ਗਰਦਨ 'ਚ ਵੱਜੀ। ਇਹ ਦੇਖ ਕੇ ਅਬਦਾਲੀ ਕਹਿੰਦੇ ਬਿਨਾਂ ਘੋੜੇ ਤੋਂ ਵਾਪਸ ਲਾਹੌਰ ਵੱਲ ਭੱਜਿਆ ਸੀ। ਜਹਾਨ ਖਾਂ ਘੋੜਾ ਲੈ ਕੇ ਅਬਦਾਲੀ ਦੇ ਪਿੱਛੇ ਆਇਆ ਤੇ ਪਤਾ ਚੱਲਿਆ ਕਿ ਅਬਦਾਲੀ ਰਾਤੋਂ ਰਾਤ ਅਫਗਾਨਿਸਤਾਨ ਨੂੰ ਭੱਜ ਗਿਆ। ਇਸ ਅੰਮ੍ਰਿਤਸਰ ਦੀ ਜੰਗ ਮਗਰੋਂ ਹੀ ਫਿਰ ਬਜ਼ੁਰਗਾਂ ਨੇ ਅਬਦਾਲੀ ਨੂੰ ਚਿੱਠੀ ਲਿਖੀ ਸੀ। ਕਹਿੰਦਾ, ਗੱਲ ਸੁਣੋ ਕਾਬਲੀ ਬਿੱਲਿਆ, ਪੰਜਾਬ ਹੁਣ ਦਰਬਾਰੇ ਖਾਲਸਾ ਪੰਥ ਦੇ ਅਧੀਨ ਹੈ, ਆਪ ਦਾ ਪਹਾੜਾਂ ਤੋਂ ਹੇਠਾਂ ਉਤਰਨ ਦਾ ਹੀਆ ਨਾ ਕਰ ਲਈ, ਮਾਰਿਆ ਜਾਏਗਾ ਤੇ ਮੈਂ ਸਮੁੰਦਰੀ ਰਸਤੇ ਆਵਾਂਗਾ। ਅਬਦਾਲੀ ਦੇ ਵੇਲੇ ਤੀਕ ਸਮੁੰਦਰੀ ਰਸਤੇ ਦਾ ਲਾਂਘਾ ਪੂਰਾ ਖੁੱਲ੍ਹ ਚੁੱਕਾ ਸੀ। ਖਾਲਸਾ ਪੰਥ ਤੈਨੂੰ ਉੱਥੇ ਵੀ ਜਾ ਕੇ ਮਾਰੂਗਾ। ਇਹ ਖਾਲਸੇ ਦਾ ਬੁਲੰਦ ਚੜ੍ਹਦੀ ਕਲਾ ਦਾ ਕਿਰਦਾਰ ਸੀ ਕਿ ਪੰਜਾਬ ਨੂੰ ਕਿਲੋਮੀਟਰ ਤੀਕ ਕੋਈ ਸਮੁੰਦਰ ਲੱਗਦਾ ਨਾ ਹੋਣ ਦੇ ਬਾਵਜੂਦ ਵੀ ਇਹ ਪੈਗਾਮ ਲਿਖਿਆ ਸੀ। ਅਬਦਾਲੀ ਦੇ ਮਨ ਵਿਚਲਾ ਖੌਫ ਸੀ ਕਿ ਉਹਨੂੰ ਪਤਾ ਚੱਲ ਗਿਆ ਕਿ ਜ਼ਮੀਨੀ ਰਸਤਾ ਇਹਨਾਂ ਨੇ ਸੱਚੀ ਨਹੀਂ ਲੰਘਣ ਦੇਣਾ।
ਇਹ ਉਹੀ ਗੱਲਬਾਤ ਸੀ ਜਿਹਦੇ 'ਚ ਅਬਦਾਲੀ ਨੇ ਸਿੱਖਾਂ ਨੂੰ ਬਦਾਮ ਭੇਜੇ ਸਨ ਤੇ ਸਾਡੇ ਬਜ਼ੁਰਗਾਂ ਨੇ ਪੰਜਾਬ ਦੀ ਫਸਲ ਛੋਲੇ ਭੇਜ ਕੇ ਆਪਣਾ ਹੁਕਮ ਸੁਣਾਇਆ ਸੀ, ਜਿਸ ਗੱਲਬਾਤ ਦਾ ਰਾਜਦੂਤ ਬਾਬਾ ਆਲਾ ਸਿੰਘ ਪਟਿਆਲੀਆ ਬਣਿਆ ਸੀ, ਜਿਹਨੇ ਆਪਣਾ ਵਕੀਲ ਨਾਨੂ ਗਰੇਵਾਲ ਨੂੰ ਬਣਾ ਕੇ ਭੇਜਿਆ ਸੀ। ਤਾਂ ਇਹ ਸੀ ਦੋਸਤੋ ਸਿੰਘਾਂ ਦੀਆਂ ਗੱਲਾਂ। ਸੋ ਮਿਲਦੇ ਹਾਂ ਅਗਲੀ ਵੀਡੀਓ 'ਚ, ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।